ਦੋਸਤੋ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਘਰਾਂ ਦੇ ਆਲੇ ਦੁਆਲੇ ਕਾਫੀ ਸਾਰੇ ਪੰਛੀ ਉੱਡਦੇ ਰਹਿੰਦੇ ਹਨ। ਬਹੁਤ ਸਾਰੀਆਂ ਆਵਾਜ਼ਾਂ ਵੀ ਸਾਨੂੰ ਉਹਨਾਂ ਦੀਆਂ ਸੁਣਾਈ ਦਿੰਦੀਆਂ ਰਹਿੰਦੀਆਂ ਹਨ। ਪਰ ਇਹਨਾਂ ਦੇ ਵਿੱਚੋਂ ਇੱਕ ਅਜਿਹਾ ਪੰਛੀ ਹੈ ਜੋ ਸਿੱਧਾ ਜੋਤਿਸ਼ ਪ੍ਰਕਿਰਿਆ ਦੇ ਜ਼ਰੀਏ ਸਾਨੂੰ ਕਾਫੀ ਸਾਰੇ ਸੰਕੇਤ ਅਧਿਆਤਮਿਕ ਤੌਰ ਤੇ ਦਿੰਦਾ ਹੈ ਜੀ, ਜਿਨ੍ਹਾਂ ਨੂੰ ਸਮਝਣ ਦੇ ਲਈ ਜੋਤਿਸ਼ ਗ੍ਰੰਥ ਜਾਂ ਫਿਰ ਜੋਤਿਸ਼ ਵਿੱਦਿਆ ਦੀ ਜ਼ਰੂਰਤ ਹੁੰਦੀ ਹੈ। ਦੋਸਤੋ, ਉਹ ਪੰਛੀ ਹੈ ਤੋਤਾ। ਤੋਤਾ ਆਮ ਹੀ ਸਾਡੇ ਘਰਾਂ ਦੇ ਆਲੇ ਦੁਆਲੇ ਸਾਨੂੰ ਦਿਖਾਈ ਦੇ ਦਿੰਦਾ ਹੈ, ਪਰ ਕੀ ਹੋਵੇਗਾ ਜੇਕਰ ਇਹ ਸਾਡੇ ਘਰ ਦੇ ਵਿਹੜੇ ਵਿੱਚ ਆ ਜਾਵੇ ਜਾਂ ਸਾਡੇ ਘਰ ਦੀ ਛੱਤ ਉੱਪਰ ਜਾਂ ਕੰਧ ਉੱਪਰ ਜਾਂ ਸਾਡੇ ਘਰ ਦੇ ਕਿਸੇ ਦਰਖਤ ਉੱਪਰ ਆ ਕੇ ਬੈਠ ਜਾਵੇ। ਅਤੇ ਇਸ ਦੇ ਨਾਲ ਹੀ ਦੋਸਤੋ, ਜੇਕਰ ਇਹ ਪੰਛੀ ਸਾਡੇ ਘਰੋਂ ਪਾਣੀ ਪੀਂਦਾ ਹੈ, ਦਾਣਾ ਚੁਗਦਾ ਹੈ ਜਾਂ ਫਿਰ ਵਾਰ-ਵਾਰ ਸਾਡੇ ਘਰ ਆ ਕੇ ਬੋਲਦਾ ਹੈ, ਤਾਂ ਕੀ ਇਸ ਦਾ ਸੰਕੇਤ ਸਾਡੇ ਪਰਿਵਾਰ ਲਈ ਹੁੰਦਾ ਹੈ? ਦੋਸਤੋ, ਇਹ ਤਾਂ ਸਭ ਨੂੰ ਪਤਾ ਹੈ ਕਿ ਇਹ ਪੰਛੀ ਸਿੱਧੇ ਤੌਰ ਤੇ ਕੁਦਰਤ ਦੇ ਨਾਲ ਸਾਂਝ ਪਾ ਕੇ ਰੱਖਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਹਮੇਸ਼ਾ ਹੀ ਲੋਕ ਇਹਨਾਂ ਪੰਛੀਆਂ ਦੇ ਹਿਸਾਬ ਨਾਲ ਆਪਣੇ ਕੰਮ ਕਰਦੇ ਸਨ, ਜਿਵੇਂ ਕਿ ਘਰ ਵਿੱਚ ਲੱਗੇ ਘਰਘੀਣੀ ਦੇ ਘਰ ਦੇ ਵਿੱਚ ਸੁਰਾਖਾਂ ਨੂੰ ਦੇਖ ਕੇ ਇਹ ਅੰਦਾਜ਼ਾ ਲਗਾਇਆ ਜਾਂਦਾ ਸੀ ਕਿ ਘਰ ਵਿੱਚ ਆਉਣ ਵਾਲੇ ਨਵੇਂ ਬੱਚੇ ਦੀ ਸਿਹਤ ਕਿਵੇਂ ਰਹੇਗੀ, ਉਹ ਬੱਚਾ ਮੁੰਡਾ ਹੋਵੇਗਾ ਜਾਂ ਕੁੜੀ ਹੋਵੇਗੀ। ਇਸੇ ਤਰ੍ਹਾਂ ਦੇ ਦੋਸਤੋ, ਸਾਨੂੰ ਕਾਫੀ ਸਾਰੇ ਪੁਰਾਣੇ ਗ੍ਰੰਥ ਮਿਲਦੇ ਹਨ, ਜਿਨ੍ਹਾਂ ਵਿੱਚ ਅਨੇਕਾਂ ਪ੍ਰਕਾਰ ਦੇ ਸਾਨੂੰ ਇਹਨਾਂ ਦੁਆਰਾ ਸੰਕੇਤ ਦੱਸੇ ਜਾਂਦੇ ਹਨ। ਤਾਂ ਦੋਸਤੋ, ਆਓ ਜਾਣਦੇ ਹਾਂ ਤੋਤਾ ਪੰਛੀ ਸਾਡੇ ਘਰ ਵਿੱਚ ਜੇ ਆਉਂਦਾ ਹੈ, ਪਾਣੀ ਪੀਂਦਾ ਹੈ ਅਤੇ ਚੋਗਾ ਚੁਗਦਾ ਹੈ ਜਾਂ ਫਿਰ ਉੱਚੀ ਉੱਚੀ ਬੋਲਦਾ ਹੈ, ਤਾਂ ਕੀ ਸੰਕੇਤ ਕੁਦਰਤ ਦੁਆਰਾ ਸਾਡੇ ਲਈ ਜਾਂ ਸਾਡੇ ਪਰਿਵਾਰ ਲਈ ਦਿੱਤਾ ਜਾ ਰਿਹਾ ਹੈ? ਕੀ ਇਹ ਸੰਕੇਤ ਚੰਗੇ ਹੋਣਗੇ ਜਾਂ ਫਿਰ ਮਾੜੇ ਹੋਣਗੇ? ਸਾਰੇ ਵਿਸ਼ੇ ਉੱਤੇ ਆਪਾਂ ਚਰਚਾ ਕਰਾਂਗੇ ਜੀ। ਦੋਸਤੋ, ਜੇਕਰ ਤੋਤਾ ਅਚਾਨਕ ਹੀ ਤੁਹਾਡੇ ਵਿਹੜੇ ਵਿੱਚ ਆ ਜਾਵੇ ਤਾਂ ਇਸ ਨੂੰ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਾ ਸੰਬੰਧ ਕੁਬੇਰ ਜੀ ਨਾਲ ਹੁੰਦਾ ਹੈ, ਜੋ ਕਿ ਧਨ ਦੇ ਦੇਵਤਾ ਹੁੰਦੇ ਹਨ ਅਤੇ ਜੋ ਧਨ ਦੀ ਰੱਖਿਆ ਕਰਦੇ ਹਨ। ਇਸ ਲਈ ਹਿੰਦੂ ਧਰਮ ਦੇ ਪੁਰਾਣੇ ਗ੍ਰੰਥਾਂ ਵਿੱਚ ਵੀ ਇਸ ਦੀ ਸਭ ਤੋਂ ਜ਼ਿਆਦਾ ਮਾਨਤਾ ਹੈ ਜੀ। ਇਸ ਲਈ ਇਸ ਦਾ ਸੰਕੇਤ ਸਿੱਧਾ ਸਿੱਧਾ ਘਰ ਵਿੱਚ ਵਧਣ ਵਾਲੇ ਧਨ ਵੱਲ ਇਸ਼ਾਰਾ ਕਰਦਾ ਹੈ। ਇਸ ਦੇ ਨਾਲ ਹੀ ਦੋਸਤੋ, ਕਾਮਦੇਵ ਦਾ ਵਾਹਨ ਤੋਤਾ ਘਰ ਵਿੱਚ ਜਲਦੀ ਹੋਣ ਵਾਲੇ ਵਿਆਹ ਵੱਲ ਵੀ ਇਸ਼ਾਰਾ ਕਰਦਾ ਹੈ। ਭਾਵ ਕਿ ਜੇਕਰ ਘਰ ਵਿੱਚ ਕੋਈ ਕੁਆਰਾ ਮੁੰਡਾ ਜਾਂ ਕੁੜੀ ਹੈ ਤਾਂ ਜਲਦੀ ਹੀ ਉਹਨਾਂ ਦਾ ਵਿਆਹ ਹੋਣ ਵਾਲਾ ਹੈ, ਇਸ ਗੱਲ ਵੱਲ ਇਹ ਪੱਕੇ ਤੌਰ ਤੇ ਇਸ਼ਾਰਾ ਦਿੰਦਾ ਹੈ। ਦੋਸਤੋ, ਜੋਤਿਸ਼ ਵਿੱਚ ਤੋਤੇ ਨੂੰ ਬੁੱਧ ਦਾ ਕਾਰਕ ਮੰਨਿਆ ਜਾਂਦਾ ਹੈ। ਬੁੱਧ ਗ੍ਰਹਿ ਦੇ ਉਪਾਅ ਲਈ ਹਮੇਸ਼ਾ ਤੋਤੇ ਨੂੰ ਸਤਨਾਜਾ ਪਾਉਣਾ ਪੈਂਦਾ ਹੈ। ਇਸ ਲਈ ਵਪਾਰ ਵਿੱਚ ਵਾਧਾ, ਵਪਾਰ ਵਿੱਚ ਜ਼ਿਆਦਾ ਧਨ ਲਾਭ ਹੋਣ ਕਰਕੇ ਇਹ ਤੋਤਾ ਸੰਕੇਤ ਕਰਦਾ ਹੈ, ਜੇਕਰ ਇਹ ਘਰ ਵਿੱਚ ਕਿਸੇ ਵੀ ਜਗ੍ਹਾ ਤੇ ਆ ਕੇ ਬੈਠ ਜਾਂਦਾ ਹੈ।
ਇਸ ਦੇ ਨਾਲ ਹੀ ਕਈ ਵਾਰ ਅਸੀਂ ਅਜਿਹਾ ਸੁਪਨਾ ਵੀ ਦੇਖਦੇ ਹਾਂ ਜਿਸ ਵਿੱਚ ਅਸੀਂ ਕਿਸੇ ਤੋਤੇ ਨੂੰ ਖਰੀਦ ਰਹੇ ਹੁੰਦੇ ਹਾਂ, ਤਾਂ ਇਸ ਦਾ ਸੰਕੇਤ ਤੁਹਾਡੇ ਘਰ ਲਈ ਹੋਣ ਵਾਲੀ ਖਰੀਦ ਲਈ ਹੁੰਦਾ ਹੈ। ਭਾਵ ਕਿ ਜਲਦੀ ਤੁਸੀਂ ਆਪਣੇ ਘਰ ਲਈ ਚੰਗੀਆਂ ਅਤੇ ਮਹਿੰਗੀਆਂ ਵਸਤੂਆਂ ਦੀ ਖਰੀਦ ਕਰਨ ਵਾਲੇ ਹੋ। ਦੋਸਤੋ, ਇਸ ਦੇ ਬੁਰੇ ਸੰਕੇਤ ਵੀ ਹੁੰਦੇ ਹਨ, ਜਿਨ੍ਹਾਂ ਵਿੱਚੋਂ ਇੱਕ ਹੁੰਦਾ ਹੈ ਤੋਤੇ ਨੂੰ ਸੁਪਨੇ ਵਿੱਚ ਪਿੰਜਰੇ ਵਿੱਚ ਕੈਦ ਕਰਨਾ। ਸ਼ਾਸਤਰਾਂ ਅਨੁਸਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਅਜਿਹਾ ਸੁਪਨੇ ਵਿੱਚ ਦਿਖਾਈ ਦਿੰਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਪਿੱਠ ਪਿੱਛੇ ਸਾਡੇ ਕੋਈ ਬੁਰਾਈ ਕਰਦਾ ਹੈ ਅਤੇ ਜਲਦ ਹੀ ਸਾਨੂੰ ਕੋਈ ਹਾਨੀ ਹੋਣ ਵਾਲੀ ਹੈ। ਇਸ ਦੇ ਨਾਲ ਹੀ ਦੋਸਤੋ, ਘਰ ਵਿੱਚ ਜ਼ਖਮੀ ਤੋਤੇ ਦਾ ਆਉਣਾ ਵੀ ਇੱਕ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਕਿਸੇ ਵੀ ਮੈਂਬਰ ਨੂੰ ਆਉਣ ਵਾਲੀ ਤਕਲੀਫ ਵੱਲ ਇਸ਼ਾਰਾ ਕਰਦਾ ਹੈ। ਇਸ ਲਈ ਹਰ ਹਾਲਤ ਵਿੱਚ ਦੋਸਤੋ, ਉਸ ਜ਼ਖਮੀ ਤੋਤੇ ਦੀ ਤੁਸੀਂ ਸੰਭਾਲ ਕਰਨੀ ਹੈ ਜਾਂ ਫਿਰ ਵਿਹੜੇ ਵਿੱਚ ਉਸ ਦੇ ਲਈ ਚੋਗਾ ਜ਼ਰੂਰ ਪਾਉਣਾ ਹੈ ਅਤੇ ਉਸ ਲਈ ਪਾਣੀ ਦਾ ਕਟੋਰਾ ਵੀ ਜ਼ਰੂਰ ਰੱਖਣਾ ਹੈ। ਇਸ ਨਾਲ ਘਰ ਵਿੱਚੋਂ ਦੁੱਖ ਦਲਿੱਦਰ ਦੂਰ ਹੋਵੇਗਾ, ਆਉਣ ਵਾਲੀਆਂ ਮੁਸੀਬਤਾਂ ਤੋਂ ਤੁਹਾਨੂੰ ਰਾਹਤ ਮਿਲੇਗੀ, ਕਿਉਂਕਿ ਦੋਸਤੋ, ਇਹ ਤੋਤਾ ਬੁੱਧ ਗ੍ਰਹਿ ਨੂੰ ਸਮਰਪਿਤ ਹੁੰਦਾ ਹੈ। ਬੁੱਧ ਗ੍ਰਹਿ ਘਰ ਦਾ ਠੀਕ ਰਹੇਗਾ ਤਾਂ ਘਰ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਪਹਿਲਾਂ ਹੀ ਦੂਰ ਹੋ ਜਾਣਗੀਆਂ। ਇਸ ਲਈ ਵਿਹੜੇ ਵਿੱਚ ਜੇਕਰ ਕੋਈ ਵੀ ਤੋਤਾ ਆਵੇ ਤਾਂ ਹਮੇਸ਼ਾ ਉਸ ਨੂੰ ਗੁੜ ਦੀ ਕੁੱਟੀ ਹੋਈ ਚੂਰੀ ਜ਼ਰੂਰ ਪਾਓ। ਕਈ ਲੋਕ ਕਹਿੰਦੇ ਹਨ ਕਿ ਤੋਤੇ ਮਿਰਚਾਂ ਬਹੁਤ ਖਾਂਦੇ ਹਨ, ਹਰੀਆਂ ਮਿਰਚਾਂ ਪਾਉਣ ਨਾਲ ਸਾਨੂੰ ਸੁੱਖ ਸਮਰਿੱਧੀ ਮਿਲਦੀ ਹੈ। ਪਰ ਦੋਸਤੋ, ਜੋਤਿਸ਼ ਪ੍ਰਕਿਰਿਆ ਵਿੱਚ ਮਿਰਚਾਂ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਕੋਈ ਉਪਾਅ ਦੇਖਣ ਨੂੰ ਨਹੀਂ ਮਿਲਦਾ। ਇਸ ਲਈ ਤੁਸੀਂ ਮਿੱਠੇ ਗੁੜ ਦੀ ਚੂਰੀ ਕੁੱਟ ਕੇ ਇਸ ਨੂੰ ਜ਼ਰੂਰ ਪਾਉਣੀ ਹੈ, ਜਿਸ ਨਾਲ ਤੁਹਾਡੇ ਪਰਿਵਾਰ ਅਤੇ ਤੁਹਾਡੇ ਘਰ ਦਾ ਬੁੱਧ ਗ੍ਰਹਿ ਬਿਲਕੁਲ ਠੀਕ ਰਹੇਗਾ। ਬੁੱਧ ਠੀਕ ਰਹੇਗਾ ਕਾਰੋਬਾਰ ਵਿੱਚ ਅਤੇ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲੇਗੀ। ਦੋਸਤੋ, ਕਈ ਵਾਰ ਅਜਿਹਾ ਵੀ ਦੇਖਿਆ ਗਿਆ ਹੈ ਕਿ ਸਾਡੇ ਘਰ ਦੇ ਕੋਲ ਸਾਨੂੰ ਤੋਤਾ ਮਰਿਆ ਹੋਇਆ ਦਿਖਾਈ ਦਿੰਦਾ ਹੈ ਜਾਂ ਫਿਰ ਸਾਡੇ ਵਿਹੜੇ ਵਿੱਚ ਹੀ ਕਈ ਵਾਰ ਤੋਤਾ ਮਰ ਜਾਂਦਾ ਹੈ, ਜਾਂ ਫਿਰ ਜ਼ਿਆਦਾਤਰ ਲੋਕ ਕੀ ਦੇਖਦੇ ਹਨ ਕਿ ਤੋਤਾ ਮਰਿਆ ਹੋਇਆ ਹੁੰਦਾ ਹੈ ਤੇ ਉਸ ਨੂੰ ਕੀੜੀਆਂ ਜਾਂ ਕੋਈ ਜਾਨਵਰ ਖਾ ਰਿਹਾ ਹੁੰਦਾ ਹੈ। ਦੋਸਤੋ, ਇਹ ਇੱਕ ਬੁਰਾ ਸੰਕੇਤ ਤੁਹਾਡੇ ਲਈ ਹੋ ਸਕਦਾ ਹੈ। ਇਸ ਲਈ ਜਿਸ ਦਿਨ ਵੀ ਤੁਸੀਂ ਮਰੇ ਹੋਏ ਤੋਤੇ ਨੂੰ ਦੇਖਦੇ ਹੋ ਜਾਂ ਜ਼ਮੀਨ ਦੇ ਉੱਪਰ ਅਜਿਹਾ ਤੋਤਾ ਦੇਖਦੇ ਹੋ ਜਿਸ ਨੂੰ ਖੂਨ ਨਿਕਲਿਆ ਹੁੰਦਾ ਹੈ ਜਾਂ ਜਿਸ ਨੂੰ ਕੋਈ ਹੋਰ ਪੰਛੀ ਖਾ ਰਿਹਾ ਹੁੰਦਾ ਹੈ, ਤਾਂ ਉਸ ਦਿਨ ਕਦੇ ਵੀ ਤੁਸੀਂ ਅਜਿਹਾ ਕੰਮ ਸ਼ੁਰੂ ਨਹੀਂ ਕਰਨਾ ਜੋ ਕਿ ਅੱਗੇ ਜਾ ਕੇ ਤੁਹਾਨੂੰ ਲਾਭ ਦੇਣ ਵਾਲਾ ਹੈ। ਭਾਵ ਕਿ ਕੋਈ ਵੀ ਘਰ ਵਿੱਚ ਨਵੀਂ ਖਰੀਦ ਕਰਕੇ ਤੁਸੀਂ ਉਸ ਦਿਨ ਨਹੀਂ ਲਿਆਉਣੀ ਅਤੇ ਨਾ ਹੀ ਕੋਈ ਅਜਿਹਾ ਕੰਮ ਸ਼ੁਰੂ ਕਰਨਾ ਹੈ ਜਿਸ ਵਿੱਚ ਤੁਸੀਂ ਅੱਗੇ ਜਾ ਕੇ ਬਹੁਤ ਸਾਰੇ ਪੈਸੇ ਕਮਾਉਣੇ ਹਨ, ਕਿਉਂਕਿ ਦੋਸਤੋ, ਮਰਿਆ ਹੋਇਆ ਤੋਤਾ ਹਮੇਸ਼ਾ ਹੀ ਬੁੱਧ ਗ੍ਰਹਿ ਨੂੰ ਦਾਗ ਲਾਉਂਦਾ ਹੈ।
ਬੁੱਧ ਗ੍ਰਹਿ ਦਾ ਖਰਾਬ ਹੋਣਾ, ਬੁੱਧ ਗ੍ਰਹਿ ਦਾ ਨਾਰਾਜ਼ ਹੋਣਾ ਹਮੇਸ਼ਾ ਹੀ ਤੁਹਾਡੇ ਤੇ ਤੁਹਾਡੇ ਪਰਿਵਾਰ ਲਈ ਵਪਾਰਕ ਪੱਖੋਂ ਅਤੇ ਸਿਹਤ ਪੱਖੋਂ ਬਹੁਤ ਜ਼ਿਆਦਾ ਖਰਾਬ ਰਹਿਣ ਵਾਲਾ ਹੈ। ਤੁਹਾਡੇ ਦਿਨ ਬਹੁਤ ਜ਼ਿਆਦਾ ਖਰਾਬ ਚੱਲ ਪੈਣਗੇ। ਇਸ ਲਈ ਕਦੇ ਵੀ ਉਸ ਦਿਨ ਤੁਸੀਂ ਚੰਗੇ ਕੰਮ ਨੂੰ ਹੱਥ ਨਹੀਂ ਪਾਉਣਾ, ਕੋਈ ਵੀ ਕੰਮ ਤੁਸੀਂ ਉਸ ਦਿਨ ਸ਼ੁਰੂ ਨਹੀਂ ਕਰਨਾ ਜਿਸ ਦਿਨ ਤੁਸੀਂ ਮਰਿਆ ਹੋਇਆ ਤੋਤਾ ਦੇਖਦੇ ਹੋ। ਦੋਸਤੋ, ਯਾਦ ਰੱਖੋ, ਜੇਕਰ ਤੁਸੀਂ ਤੋਤਾ ਬਾਹਰ ਕਿਤੇ ਦੇਖਦੇ ਹੋ ਤਾਂ ਤੁਹਾਨੂੰ ਘਰ ਵਿੱਚ ਆਉਣ ਸਾਰ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਹੀ ਤੁਸੀਂ ਖਾਣਾ ਖਾਣਾ ਹੈ, ਉਸ ਤੋਂ ਬਾਅਦ ਹੀ ਤੁਸੀਂ ਆਪਣੇ ਕੱਪੜੇ ਬਦਲਣੇ ਹਨ। ਇਸ਼ਨਾਨ ਕਰਨਾ ਦੋਸਤੋ ਕਦੇ ਵੀ ਤੁਸੀਂ ਨਹੀਂ ਭੁੱਲਣਾ, ਕਿਉਂਕਿ ਇਹ ਬਹੁਤ ਬੁਰਾ ਸੰਕੇਤ ਸਾਡੇ ਲਈ ਹੋ ਸਕਦਾ ਹੈ। ਪਰ ਦੋਸਤੋ, ਇਹ ਜ਼ਿਆਦਾਤਰ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਤੋਤਿਆਂ ਦਾ ਸਾਡੇ ਘਰਾਂ ਦੇ ਕੋਲ ਆਉਣਾ ਹੀ ਇੱਕ ਬਹੁਤ ਵੱਡਾ ਸੰਕੇਤ ਮੰਨਿਆ ਜਾਂਦਾ ਹੈ। ਇਸੇ ਕਰਕੇ ਹਿੰਦੂ ਧਰਮ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਮਾਨਤਾ ਹੁੰਦੀ ਹੈ। ਹਿੰਦੂ ਧਰਮ ਦੇ ਲੋਕ ਬਹੁਤ ਜ਼ਿਆਦਾ ਉਪਾਅ ਇਹਨਾਂ ਦੇ ਲਈ ਕਰਦੇ ਹਨ, ਇਹਨਾਂ ਲਈ ਮਿੱਠੀ ਚੂਰੀ ਪਾਉਂਦੇ ਹਨ, ਇਹਨਾਂ ਲਈ ਹਮੇਸ਼ਾ ਹੀ ਆਪਣੀ ਛੱਤ ਦੇ ਉੱਪਰ, ਆਪਣੇ ਵਿਹੜੇ ਦੇ ਵਿੱਚ ਇਹ ਚਾਵਲ ਖਿਲਾਰਦੇ ਤੁਹਾਨੂੰ ਦਿਖਾਈ ਦੇਣਗੇ। ਇਸ ਲਈ ਦੋਸਤੋ, ਜੇਕਰ ਤੁਹਾਨੂੰ ਵੀ ਕਿਤੇ ਤੋਤਾ ਦਿਸਦਾ ਹੈ ਜਾਂ ਤੁਹਾਡੇ ਵਿਹੜੇ ਵਿੱਚ ਆਉਂਦਾ ਹੈ, ਤਾਂ ਇਸ ਦਾ ਇੱਕ ਬਹੁਤ ਚੰਗਾ ਸੰਕੇਤ ਤੁਹਾਨੂੰ ਮਿਲਦਾ ਹੈ ਕਿ ਤੁਹਾਨੂੰ ਵਪਾਰ ਵਿੱਚ ਲਾਭ ਹੋਵੇਗਾ। ਪਰ ਯਾਦ ਰੱਖੋ, ਜੇਕਰ ਤੁਹਾਨੂੰ ਘਰੋਂ ਇਹ ਕੋਈ ਵੀ ਚੀਜ਼ ਖਾਂਦਾ ਹੈ, ਆਪਣਾ ਢਿੱਡ ਭਰਦਾ ਹੈ, ਪਾਣੀ ਪੀਂਦਾ ਹੈ, ਪਿਆਸ ਬੁਝਾਉਂਦਾ ਹੈ, ਤਾਂ ਸਮਝੋ ਤੁਹਾਡੇ ਕਰਮ ਬਦਲਣ ਵਾਲੇ ਹਨ। ਕਿਉਂਕਿ ਦੋਸਤੋ, ਪੁਰਾਣੇ ਜਨਮਾਂ ਵਿੱਚ ਤੁਸੀਂ ਚੰਗੇ ਕਰਮ ਕੀਤੇ ਹਨ, ਜਿਸ ਕਾਰਨ ਇਸ ਤੋਤੇ ਨੇ ਤੁਹਾਡੇ ਘਰੇ ਆਪਣੇ ਪੈਰ ਪਾਏ ਹਨ। ਦੋਸਤੋ, ਆਮ ਤੌਰ ਤੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਪਰ ਜਦੋਂ ਅਸੀਂ ਸ਼ਾਸਤਰ ਅਨੁਸਾਰ, ਗ੍ਰਹਿ ਅਨੁਸਾਰ ਇਹ ਦੇਖਦੇ ਹਾਂ ਕਿ ਕਿਸ ਪੰਛੀ ਦਾ ਸਾਡੇ ਲਈ ਸੰਕੇਤ ਹੁੰਦਾ ਹੈ, ਤਾਂ ਬਹੁਤ ਜ਼ਿਆਦਾ ਮਹੱਤਤਾ ਇਹਨਾਂ ਲਈ ਸਾਡੀ ਬਣ ਜਾਂਦੀ ਹੈ। ਸਾਡਾ ਵਿਸ਼ਵਾਸ ਇਹਨਾਂ ਦੇ ਉੱਪਰ ਇੰਨਾ ਅਟੁੱਟ ਬਣ ਜਾਂਦਾ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਉਪਾਅ ਨੂੰ ਕੀਤੇ ਬਿਨਾਂ ਕੋਈ ਕੰਮ ਸ਼ੁਰੂ ਨਹੀਂ ਕਰਦੇ। ਇਸ ਲਈ ਵਿਹੜੇ ਵਿੱਚ ਹਮੇਸ਼ਾ 5 ਤਰ੍ਹਾਂ ਦਾ ਦਾਣਾ ਜ਼ਰੂਰ ਸੁੱਟੋ, ਕਿਉਂਕਿ ਇਹ ਪੰਛੀ ਹਨ ਜੋ ਸਾਨੂੰ ਸਾਡੇ ਕਰਮਾਂ ਤੋਂ ਅੱਗੇ ਲੈ ਕੇ ਜਾ ਸਕਦੇ ਹਨ। ਇਸੇ ਤਰ੍ਹਾਂ ਹੀ ਦੋਸਤੋ, ਅੱਜ ਦੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।